ਪਾਤਸ਼ਾਹੀ ਪੰਜਵੀਂ Guru Arjan Dev ji ਨੇ ਭਗਤ ਸਾਹਿਬਾਨ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਕੇ ਭਗਤ ਸਾਹਿਬਾਨਾਂ ਨੂੰ ਵੀ ਆਪਣੇ ਬਰਾਬਰ ਦਾ ਦਰਜਾ ਦੇ ਦਿੱਤਾ। ਉਹਨਾਂ ਮਹਾਨ ਸੰਤਾਂ ਭਗਤ ਸਾਹਿਬਾਨ ਦੇ ਨਾਂ ਇਸ ਪ੍ਰਕਾਰ ਨੇ: ਮਹਾਰਾਸ਼ਟਰ ਤੋਂ ਭਗਤ ਨਾਮਦੇਵ ਜੀ, ਭਗਤ ਪਰਮਾਨੰਦ ਜੀ, ਭਗਤ ਤਰਲੋਚਨ ਜੀ। ਬੰਗਾਲ ਤੋਂ ਭਗਤ ਜੈਦੇਵ ਜੀ, ਰਾਜਸਥਾਨ ਤੋਂ ਭਗਤ ਸੈਣ ਜੀ, ਭਗਤ ਧੰਨਾ ਜੀ, ਭਗਤ ਪੀਪਾ ਜੀ। ਉੱਤਰ ਪ੍ਰਦੇਸ਼ ਤੋਂ ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸੂਰਦਾਸ ਜੀ, ਭਗਤ ਭੀਖਣ ਜੀ। ਬਿਹਾਰ ਤੋਂ ਭਗਤ ਬੈਣੀ ਜੀ, ਮੁਲਤਾਨ ਤੋਂ ਭਗਤ ਸ਼ੇਖ ਫਰੀਦ ਜੀ, ਸਿੰਧ ਤੋਂ ਭਗਤ ਸਾਧਨਾ ਜੀ, ਤਮਿਲਨਾਡੂ ਤੋਂ ਭਗਤ ਰਾਮਾਨੰਦ ਜੀ। ਇਹਨਾਂ ਭਗਤ ਸਾਹਿਬਾਨਾਂ ਦੀ ਬਾਣੀ ਨੂੰ ਇੱਕ ਮਾਲਾ ਵਿੱਚ ਪਰੋ ਕੇ Guru Arjan Dev ji ਨੇ ਦੱਸ ਦਿੱਤਾ ਕਿ ਸਾਰੇ ਵਰਨ ਇੱਕ ਬਰਾਬਰ ਨੇ ਤੇ ਸਦੀਆਂ ਤੋਂ ਚਲੀ ਆ ਰਹੀ ਜਾਤ ਪਾਤ ਦੀ ਪ੍ਰਥਾ ਦੇ ਖਾਤਮੇ ਲਈ ਹੁਣ ਤੱਕ ਦਾ ਸਭ ਤੋਂ ਵੱਡਾ ਉਪਰਾਲਾ ਕੀਤਾ।